ਸਤਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨ ਜਾਣਾ। ਨਾਨਕ ਬਿਨਵੈ ਤਿਸੈ ਸਰੇਵ, ਜਾ ਕੇ ਜੀਅ ਪਰਾਣਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਕਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਦੀ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ ਬੜੇ ਹੀ ਭਾਗ ਹਨ। ਅੱਜ ਦਾ ਦਰਗਾਹੀ ਫਰਮਾਨ ਸਤਿਗੁਰੂ ਸਾਨੂੰ ਕਲਯੁਗੀ ਜੀਵਾਂ ਨੂੰ ਬਖਸ਼ਿਸ਼ ਕਰਦੇ ਨੇ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਧਨਾਸਰੀ ਰਾਗ ਦੇ ਅੰਦਰ ਇਹ ਪਾਵਨ ਸ਼ਬਦ ਹੈ। ਆਰੰਭਤਾ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਸੁਚੇਤ ਕਰਦੇ ਪਏ ਨੇ, ਹਮ ਆਦਮੀ ਹਾਂ ਇੱਕ ਦਮੀ। ਅਸੀਂ ਆਦਮੀ ਹਾਂ, ਬੰਦੇ ਹਾਂ, ਤਾਂ ਜੇ ਇੱਕ ਦਮੀ, ਦਮੀ ਦਾ ਅਰਥ ਹੁੰਦਾ ਸਵਾਸ, ਜੇ ਸਵਾਸ ਆ ਰਹੇ ਹੈ ਤਾਂ ਆਦਮੀ ਹਾਂ, ਜੇ ਸਵਾਸ ਚਲੇ ਗਏ ਤਾਂ ਇੱਕ ਡੈੱਡ ਬੋਡੀ ਹਾਂ। ਜਦੋਂ ਸਵਾਸ ਨਿਕਲ ਜਾਂਦੇ ਨੇ ਤਾਂ ਉਦੋਂ ਫਿਰ ਡੈੱਡ ਬੋਡੀ ਕਹਿੰਦੇ ਸਾਰੇ ਕਿ ਡੈੱਡ ਬੋਡੀ ਹੈ, ਸ਼ਮਸ਼ਾਨ ਘਾਟ ਕਿੱਥੇ ਕੁ ਆ ਗਈ, ਕਿੱਥੇ ਕੁ ਲੈ ਕੇ ਜਾ ਰਹੇ ਹੋ। ਇਨਸਾਨ ਦਾ ਨਾਮ ਵੀ ਨਹੀਂ ਵਰਤਿਆ ਜਾਂਦਾ ਫਿਰ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਮੋਹਲਤ ਮੋਹਤ ਨਾ ਜਾਣਾ। ਮੋਹਲਤ ਹੁੰਦਾ ਜ਼ਿੰਦਗੀ, ਜ਼ਿੰਦਗੀ ਦੀ ਮਿਆਦ, ਅਤੇ ਮੌਤ ਹੁੰਦਾ ਮੌਤ। ਨਾ ਤਾਂ ਸਾਨੂੰ ਆਪਣੀ ਜ਼ਿੰਦਗੀ ਦੀ ਮਿਆਦ ਦਾ ਪਤਾ ਹੈ ਅਤੇ ਨਾ ਸਾਨੂੰ ਮੌਤ ਦਾ ਪਤਾ ਹੈ, ਕਦੋਂ ਮੌਤ ਆ ਜਾਣੀ ਹੈ ਅਤੇ ਜ਼ਿੰਦਗੀ ਦੀ ਸਾਡੀ ਕੋਈ ਮਿਆਦ ਨਹੀਂ। ਇਸ ਜ਼ਿੰਦਗੀ ਨੇ ਕਦੋਂ ਜਵਾਬ ਦੇਣਾ, ਕਦੋਂ ਮੌਤ ਨੇ ਆਉਣਾ। ਅੱਗੇ ਸਤਿਗੁਰੂ ਕਹਿੰਦੇ ਨੇ ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪ੍ਰਾਣਾ। ਸਰੇਵੋ ਦਾ ਅਰਥ ਹੁੰਦਾ ਸਿਮਰਨਾ, ਸਿਮਰੋ।
ਤਾਂ ਜੇ ਸਵਾਸ ਦੇ ਨਾਲ ਤੂੰ ਆਦਮੀ ਹੈ, ਤੇਰੀ ਮਿਆਦ ਕੋਈ ਨਹੀਂ ਹੈ, ਮੌਤ ਦਾ ਕੋਈ ਪਤਾ ਨਹੀਂ ਕਦੋਂ ਆ ਜਾਣਾ, ਫਿਰ ਤੂੰ ਕਾਹਦੀਆਂ ਮੱਲਾਂ ਮਾਰਦਾ ਪਿਆ? ਦੁਨੀਆ ਦੇ ਅੰਦਰ ਮੇਰੀ ਮੇਰੀ ਕਰਦਾ ਪਿਆ, ਕਾਹਦਾ ਕਾਹਦੇ ਲਈ ਕੁਫਰ ਤੋਲਦਾ ਪਿਆ, ਝੂਠ ਬੋਲਦਾ ਪਿਆ, ਧਰਮ ਦੇ ਨਾਂ 'ਤੇ, ਦੁਨੀਆ ਦੇ ਨਾਂ 'ਤੇ, ਕਿਰਤ ਦੇ ਨਾਂ 'ਤੇ। ਸਤਿਗੁਰੂ ਕਹਿੰਦੇ ਜਦੋਂ ਸਵਾਸ ਨਿਕਲ ਗਏ ਤਾਂ ਤੂੰ ਆਦਮੀ ਨਹੀਂ ਹੈ। ਪਰ ਜਿਤਨੇ ਸਵਾਸ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੇਰੇ ਕੋਲ ਹੈ, ਚੱਲ ਰਹੇ ਨੇ, ਤਾਂ ਫਿਰ ਉਹਨਾਂ ਸਵਾਸਾਂ ਨੂੰ ਸਫਲਾ ਕਰ ਲੈ। ਜਿਹੜੀ ਲੰਘ ਗਈ ਲੰਘ ਗਈ। ਭਾਈ ਨੰਦ ਲਾਲ ਜੀ ਕਹਿੰਦੇ ਨੇ ਕਿ ਪਾਛੈ ਬੀਤੀ ਸੋ ਬੀਤੀ, ਆਗੇ ਸਮਝ ਚਲੋ ਨੰਦ ਲਾਲਾ। ਪਿੱਛੇ ਤਾਂ ਜਿਹੜੀ ਬੀਤ ਗਈ ਹੈ ਬੇਸਮਝੀ ਦੇ ਨਾਲ, ਬੇਸਮਝ ਦੇ ਨਾਲ, ਜਾਂ ਪਤਾ ਨਹੀਂ ਸੀ, ਤਾਂ ਹੁਣ ਜੇ ਤੈਨੂੰ ਸਮਝ ਆ ਗਈ ਹੈ ਨਾ, ਤਾਂ ਫਿਰ ਹੁਣ ਰੱਬ ਦਾ ਨਾਮ ਸਿਮਰਨਾ, ਰੱਬ ਦੀ ਬੰਦਗੀ ਕਰਨੀ ਸ਼ੁਰੂ ਕਰ ਦੇ, ਇਹ ਤੇਰੇ ਫਾਇਦੇ ਦੇ ਵਿੱਚ। ਸਤਿਗੁਰੂ ਕਹਿੰਦੇ ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ, ਕਿ ਇਹ ਮਾਇਆ ਦੇ ਵਿੱਚ ਫਸੇ ਹੋਏ ਅੰਨੇ ਜੀਵ, ਅੱਖਾਂ ਖੋਲ੍ਹ ਕੇ ਵੇਖ, ਸੋਚ ਅਤੇ ਸਮਝ, ਇਹ ਜਗਤ ਵਿੱਚ ਥੋੜ੍ਹੇ ਹੀ ਦਿਨਾਂ ਦੀ ਤੇਰੀ ਜ਼ਿੰਦਗੀ ਹੈ। ਦੇਖ ਕੇਤੇ ਕੇ ਦਿਨਾਂ, ਜਿਸ ਤਰ੍ਹਾਂ ਅੱਜ ਕੱਲ੍ਹ ਕਰਦੇ ਹਾਂ, ਕਾਲ ਵਿਆਪੈ ਵਿਆਜ ਬੜੰਤੋ ਜਾਏ। ਅੱਜ ਕੱਲ੍ਹ ਕਰਦੇ ਹਾਂ ਤਾਂ ਸਾਡਾ ਚੰਗੇ ਕਰਮ ਅੱਜ ਜਾਂ ਕਿਸੇ ਧਰਮ ਦੇ ਮੁਤਾਬਕ ਅਸੀਂ ਨੇ ਚੱਲਣਾ, ਕੋਈ ਨਾ ਸਮਾਂ ਹੈ, ਫਿਰ ਛਕ ਲਾਂਗੇ ਅੰਮ੍ਰਿਤ, ਫਿਰ ਕਰ ਲਾਂਗੇ। ਸਾਰੇ ਧਰਮਾਂ ਦੇ ਵਿੱਚ ਇੱਦਾਂ ਹੀ ਹੈ। ਤਾਂ ਜਦੋਂ ਫਿਰ ਸਿਰ 'ਤੇ ਆ ਕੇ ਕਾਲ ਵਿਆਪ ਜਾਂਦਾ, ਸਭ ਕੁਝ ਧਰਿਆ ਧਰਾਇਆ ਰਹਿ ਜਾਂਦਾ, ਕੀ ਪੱਲੇ ਰਹਿ ਗਿਆ? ਕੁਝ ਵੀ ਨਹੀਂ। ਅੱਜ ਕੱਲ੍ਹ ਕਰਦੇ ਹਾਂ, ਸਾਡੇ ਇੱਕ ਪੱਲੇ ਕੀ ਹੈ? ਸਾਡੇ ਪੱਲੇ ਵਿਆਜ ਹੈ। ਮਾੜੇ ਕਰਮ ਕੀਤੇ ਨੇ, ਮਾੜੀ ਸੋਚ ਵਿਚਾਰ ਰੱਖੀ ਹੈ, ਕੁਫਰ ਤੋਲਦੇ ਰਹੇ, ਨਾ ਸਾਨੂੰ ਰੱਬ ਦੇ ਦਰ ਦਾ ਭੈ, ਨਾ ਰੱਬ ਦਾ ਭੈ, ਨਾ ਦੁਨੀਆ ਦਾ ਭੈ, ਕਿਸੇ ਦਾ ਭੈ ਨਹੀਂ, ਕੁਫਰ ਤੋਲਣ ਲੱਗੇ ਹਾਂ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਇਹ ਮੂਰਖ ਬੰਦੇ, ਕੇਤੇ ਕੇ ਦਿਨਾ ਵਿਚਾਰ ਕੇ ਦੇਖ, ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ। ਇਹ ਸਤਿਗੁਰੂ ਜੀ, ਜਿਵੇਂ ਇਹ ਸੁਆਸ, ਇਹ ਜਿੰਦ ਹੈ, ਇਹ ਸਰੀਰ ਹੈ, ਇਹ ਸਭ ਕੁਝ ਤੁਹਾਡਾ ਬਖਸ਼ਿਆ ਹੋਇਆ ਹੈ, ਅਤੇ ਜੇ ਤੁਸੀਂ ਆਪਣਾ ਪਿਆਰ ਦਿਓ ਤਾਂ ਗੱਲ ਬਣ ਸਕਦੀ ਹੈ। ਤਾਂ ਅਸੀਂ ਸੁਆਸ ਸੁਆਸ ਨੂੰ, ਆਪਣੀ ਜਿੰਦ ਨੂੰ ਲੇਖੇ ਦੇ ਵਿੱਚ ਲਾ ਸਕਦੇ ਹਾਂ। ਨਾਨਕ ਸਾਇਰ ਇਵ ਕਹਿਤ ਸੱਚੇ ਪਰਵਰਦਗਾਰਾ, ਕਿ ਨਾਨਕ ਸਾਇਰ ਆਪਣੇ ਆਪ ਨੂੰ ਸ਼ਾਇਰ ਕਹਿੰਦੇ ਨੇ, ਆਪਣੇ ਆਪ ਨੂੰ ਕਵੀ ਕਹਿੰਦੇ ਨੇ, ਆਪਣੇ ਆਪ ਨੂੰ ਢਾਡੀ ਕਹਿੰਦੇ ਨੇ ਕਿ ਅਸੀਂ ਤਾਂ ਤੁਹਾਡੀ ਸਿਫਤ ਗਾ ਸਕਦੇ ਹਾਂ। ਸੱਚੇ ਪਰਵਰਦਗਾਰ, ਐ ਪਰਵਰਦਗਾਰ ਸਤਿਗੁਰੂ ਜੀ, ਤੁਹਾਡੇ ਦਰ 'ਤੇ ਬੇਨਤੀ ਹੈ ਕਿ ਸਾਨੂੰ ਆਪਣੇ ਦਰ 'ਤੇ ਪ੍ਰਵਾਨ ਕਰ।
ਇਹ ਸਮਝਦੇ ਜੇ ਮਿਆਦੇ ਕੋਈ ਨਹੀਂ ਆ ਸਾਡੀ ਅਤੇ ਸਾਡਾ ਮੌਤ ਨੇ ਕਦੋਂ ਆਉਣਾ ਕੋਈ ਪਤਾ ਨਹੀਂ ਹੈ, ਨਾ ਜ਼ਿੰਦਗੀ ਦੀ ਕੋਈ ਮਿਆਦ ਹੈ। ਫਿਰ ਮੱਲਾਂ ਕਾਹਦੀਆਂ ਮਾਰਨੀਆਂ ਨੇ, ਫਿਰ ਕਾਹਦਾ ਕੁਫਰ ਤੋਲਣਾ? ਰੱਬ ਦੇ ਦਰ ਤੋਂ ਟੁੱਟੇ ਹੋਏ ਆ, ਹੋਰ ਸਾਡੇ ਤੇ ਨਰਕ ਵਿਆਪਦ ਹੈ। ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਅਸੀਂ ਕਹਿੰਦੇ ਹਾਂ ਖਾਵਾਂਗੇ ਫਿਰ ਦੁੱਖ ਆਉਣਾ। ਸਤਿਗੁਰੂ ਕਹਿੰਦੇ ਜਿਹੜਾ ਤੁਹਾਡਾ ਖਾਧਾ ਹੋਇਆ ਤੇਰੇ ਲਈ ਦੁਖਦਾਈ ਬਣੇਗਾ। ਕੀ ਖਾਧਾ ਸੀ, ਕੀ ਪੀਤਾ ਸੀ, ਸਾਡੇ ਸਾਹਮਣੇ ਹੈ। ਛੱਤੀ ਪ੍ਰਕਾਰ ਦਾ ਭੋਜਨ ਜਿਹਨੇ ਛੱਡਿਆ, ਭਾਵੇਂ ਕੁਝ ਖਾਂਦਾ ਹੈ ਭਾਵੇਂ ਕੁਝ ਪੀਂਦਾ ਹੈ, ਰਿਜ਼ਲਟ ਉਹਨੂੰ ਬਾਅਦ ਦੇ ਵਿੱਚ ਮਿਲਦਾ ਹੈ, ਉਹੀ ਦੁਖਦਾਈ ਬਣ ਜਾਂਦਾ, ਇੱਕ ਤਰ੍ਹਾਂ ਦਾ ਜ਼ਹਿਰ ਬਣ ਗਿਆ। ਜ਼ਿੰਦਗੀ ਖਤਮ, ਕੀ ਪੀਤਾ, ਫੇਫੜੇ ਖਤਮ ਨੇ, ਲੀਵਰ ਖਤਮ ਹੈ, ਕੀ ਖਾਧਾ, ਜ਼ਿੰਦਗੀ ਨਰਕ ਦੇ ਕੰਢੇ 'ਤੇ ਖੜ੍ਹੀ ਹੈ। ਇਸ ਨੂੰ ਕਹਿੰਦੇ ਨੇ ਖਿਨਮੇ ਕੋੜੇ ਹੋਏ ਗਏ ਜਿੱਤੜੇ ਮਾਇਆ ਭੋਗ। ਹਜੇ ਤਾਂ ਤੂੰ ਭੋਗਣੇ ਨੇ ਅੱਗੇ। ਸਤਿਗੁਰੂ ਕਹਿੰਦੇ ਜਿਹੜੇ ਭੋਗ ਕੇ ਆਏ ਐ ਉਹ ਵੀ ਤੇਰੇ ਲਈ ਕੋੜੇ ਜ਼ਹਿਰ ਬਣ ਜਾਣਗੇ। ਮੱਥਾ ਰਗੜੇਗਾ, ਨੱਕ ਰਗੜੇਗਾ, ਤਾਂ ਜਦੋਂ ਚਸਕਾ ਲੱਗਿਆ ਸੀ ਉਦੋਂ ਤੈਨੂੰ ਰਤਾ ਭਰ ਵੀ ਖਿਆਲ ਨਹੀਂ ਸੀ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਸਤਿਗੁਰੂ ਇਹ ਮਨ ਬੇਸਮਝ ਹੈ, ਅਸੀਂ ਤਾਂ ਅੰਨੇ ਕਹਿੰਦੇ ਨੇ ਸਤਿਗੁਰੂ, ਅੰਨੇ ਅੰਧੇ ਜੀਵਨਾ ਦੇਖ ਵਿਚਾਰ ਕੀਤੀ ਕਿ ਦਿਨ ਕਿ ਇਹ ਅੰਨੇ ਪੁਰਸ਼ ਆਪਣੇ ਜੀਵਨ ਨੂੰ ਚੰਗੇ ਸੋਹਣੇ ਢੰਗ ਦੇ ਨਾਲ ਜੀ ਕੇ ਜਾ, ਆਪ ਵੀ ਸਵਰਗ ਹੰਢਾ ਤੇ ਦੁਨੀਆ ਵੀ ਸਵਰਗ ਹੰਢਾਵੇ ਤੇਰੇ ਜਰੀਏ। ਆਪ ਵੀ ਚੰਗਾ ਬਣ, ਦੁਨੀਆ ਵੀ ਚੰਗੀ ਬਣੇਗੀ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਇਹਦੇ ਕਰਕੇ ਸਤਿਗੁਰੂ ਸਾਨੂੰ ਤਰਲਾ ਦੱਸ ਰਹੇ ਨੇ, ਜੇ ਤੂੰ ਕਿਸੇ ਨਾ ਦੇਈ ਮੇਰੇ ਸਾਹਿਬਾ, ਕਿਆ ਕੋ ਕੱਢੈ ਗਹਿਣਾ। ਹੁਣ ਰੱਬ ਦੇ ਹੱਥ ਦੇ ਵਿੱਚ ਦਾਤ ਹੈ, ਦਾਤਾ ਹੈ, ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਕਿ ਜਿਸ ਜੀਵ ਨੂੰ ਜਾਂ ਜਿਸ ਪ੍ਰਾਣੀ ਨੂੰ ਸਤਿਗੁਰੂ ਨਾ ਕਰ ਦੇਣ, ਕਿਸੇ ਦੀ ਕੋਈ ਹਿੰਮਤ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਜਾਂ ਆਖੇ ਕਿ ਮੇਰੇ ਕੋਲ ਤਾਂ ਗਹਿਣੇ ਨੇ, ਭੂਸ਼ਣ ਨੇ ਮੇਰੇ ਕੋਲ, ਮੈਂ ਆ ਗਹਿਣਾ ਅਰਪਣ ਕਰ ਦਿਆਂਗਾ, ਮੈਂ ਜਾਂ ਆਹ ਧਨ ਦੌਲਤ ਅਰਪਣ ਕਰ ਦਿਆਂਗਾ, ਆਹ ਮੇਰਾ ਕਾਰੋਬਾਰ ਸਭ ਕੁਝ ਮੈਂ ਗੁਰੂ ਦੇ ਅਰਪਣ ਕਰਦਾ, ਮੈਂ ਗੁਰੂ ਦੀ ਖੁਸ਼ੀ ਲੈਣਾ ਕਿ ਗੁਰੂ ਸਾਡੀ ਝੋਲੀ ਦੇ ਵਿੱਚ ਖੁਸ਼ੀ ਪਾਉਣਗੇ। ਇਹ ਤਾਂ ਸਾਡੇ ਸਿਰਫ ਜਿਵੇਂ ਆਪਾਂ ਸ਼ਾਬਾਸ਼ੀ ਦਿੰਦੇ ਨੇ ਸਾਨੂੰ, ਅਸੀਂ ਦਾਨ ਪੁੰਨ ਕਰਦੇ ਹਾਂ, ਉਹਨੂੰ ਅਸੀਂ ਸਫਲ ਹੀ ਕਰਦੇ ਹਾਂ। ਇਹ ਨਹੀਂ ਕਿ ਅਸੀਂ ਦਾਨ ਪੁੰਨ ਕਰ ਦਿੱਤਾ ਅਸੀਂ ਬਹੁਤ ਵੱਡਾ ਕਰਮ ਕਰ ਲਿਆ, ਕਿਸੇ ਦੀ ਹੈਲਪ ਕਰਦੇ ਹਾਂ ਬਹੁਤ ਵੱਡਾ ਕਰ ਲਿਆ, ਕਿਉਂਕਿ ਰੱਬ ਨੇ ਤੈਨੂੰ ਦਾਤਾ ਬਣਾਇਆ, ਸ਼ੁਕਰ ਕਰ, ਤੈਨੂੰ ਮੰਗਤਾ ਨਹੀਂ ਬਣਾਇਆ। ਉਹਨਾਂ ਦੀ ਅਵਸਥਾ ਵੇਖ ਜਿਹੜੇ ਮੰਗਤੇ ਨੇ, ਜਿਹੜੇ ਕੁਲੀਆਂ ਦੇ ਵਿੱਚ ਰਹਿੰਦੇ ਨੇ, ਕਿਵੇਂ ਸਰਦੀ ਕਿਵੇਂ ਗਰਮੀ ਹੰਢਾਉਂਦੇ ਨੇ, ਕਿਵੇਂ ਹੇਰੀ ਮੀਂਹ ਹਨੇਰੀ ਆਉਂਦਾ, ਤੇਰੇ ਤਾਂ ਮਹਿਲਾਂ ਵਰਗਾ ਰੱਬ ਨੇ ਮਕਾਨ ਦਿੱਤਾ। ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬਗੋਟ ਗਵਾਵੈ। ਬਗੋਟ ਕਹਿੰਦੇ ਆ ਵਿਸ਼ਵਾਸ ਨੂੰ।
ਰੱਬ ਨੇ ਤਰੱਕੀਆਂ ਦਿੱਤੀਆਂ, ਇਹ ਰੱਬ ਤੇ ਫਿਰ ਨਾ ਵਿਸ਼ਵਾਸ ਬਣਿਆ। ਰੱਬ ਨੇ ਸੋਹਣੀ ਮਹਿਲ ਮਾੜੀ ਦਿੱਤੀ ਤਾਂ ਫਿਰ ਨਾ ਵਿਸ਼ਵਾਸ ਬਣਿਆ। ਰੱਬ ਨੇ ਕਾਰੋਬਾਰ ਦੇ ਵਿੱਚ ਇਹਦੇ ਵਾਧਾ ਕੀਤਾ, ਫਿਰ ਨਾ ਵਿਸ਼ਵਾਸ ਬਣਿਆ। ਰੱਬ ਨੇ ਚੰਗਾ ਹਰ ਇੱਕ ਸਹੂਲਤ ਦਿੱਤੀ ਜ਼ਿੰਦਗੀ ਦੀ, ਫਿਰ ਨਾ ਵਿਸ਼ਵਾਸ ਬਣਿਆ। ਵਿਸ਼ਵਾਸ ਕਦੋਂ ਬਣੇਗਾ? ਕਿ ਜਦੋਂ ਮੰਜੀ ਤੇ ਪੈ ਗਿਆ। ਵਿਸ਼ਵਾਸ ਕਦੋਂ ਬਣੇਗਾ? ਜਦੋਂ ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੁੰਡ ਮੈਂ ਲਾਗੈ। ਕਿ ਜਦੋਂ ਜਮਾਂ ਦਾ ਡੰਡ ਸਿਰ ਤੇ ਹੋਇਆ ਤਾਂ ਉਦੋਂ ਇਹ ਜਾਗੇਗਾ, ਉਦੋਂ ਵਿਸ਼ਵਾਸ ਬਣੇਗਾ। ਬਦਕਿਸਮਤੀ ਇਨਸਾਨ ਦੀ ਜ਼ਿਆਦਾਤਰ ਇਹ ਹੁੰਦੀ ਹੈ। ਸਤਿਗੁਰੂ ਕਹਿੰਦੇ ਤੂੰ ਗੁਰੂ ਨੂੰ ਕੁਝ ਵੀ ਨਹੀਂ ਅਰਪਣ ਕਰ ਸਕਦਾ, ਜੋ ਤੇਰੇ ਕੋਲ ਹੈ ਨਾ, ਜੇ ਤੂੰ ਕਿਸੇ ਨਾ ਦੇਈ ਮੇਰੇ ਸਾਹਿਬ। ਸਤਿਗੁਰੂ ਜਵਾਬ ਦੇ ਦੇਣ ਨਾ ਸਾਨੂੰ ਤਾਂ ਦਰ ਦਰ ਦੀਆਂ ਠੋਕਰਾਂ ਪੱਲੇ ਪੈਂਦੀਆਂ ਨੇ। ਸਾਡੇ ਲਈ ਸਭ ਕੁਝ ਆਪਣਾ ਹੀ ਦੁਖਦਾਈ ਬਣ ਜਾਂਦਾ। ਕਿਆ ਕੋ ਕੱਢੈ ਗਹਿਣਾ, ਜਿੱਥੇ ਗੁਰੂ ਨੇ ਤੈਨੂੰ ਪਾ ਦਿੱਤਾ ਮੰਨ ਲਓ, ਤੈਨੂੰ ਉੱਥੇ ਕੋਈ ਨਹੀਂ ਕੱਢ ਸਕਦਾ। ਜਿੱਥੇ ਗੁਰੂ ਨੇ ਤੇਰਾ ਮਕਾਮ ਬਣਾ ਦਿੱਤਾ, ਦੁਨੀਆ ਭਾਵੇਂ ਇੱਕ ਪਾਸੇ ਹੋ ਜੇ, ਤੇਰੇ ਮਕਾਮ ਨੂੰ ਨਹੀਂ ਹਿਲਾ ਸਕਦੀ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨ ਕਬੂ ਡੋਲੇ। ਤਾਂ ਸਤਿਗੁਰੂ ਕਹਿੰਦੇ ਨੇ ਫਿਰ ਇਹੋ ਜੇ ਪਰਮਾਤਮਾ ਦੇ ਨਾਲ ਪਿਆਰ ਪਾਏ। ਨਾਨਕ ਬਿਨ ਬੈ ਸੋ ਕਿਛ ਪਾਈਐ, ਪੁਰਬ ਲਿਖੇ ਕਾ ਲੈਣਾ। ਪੁਰਬ, ਪੁਰਬ ਹੁੰਦਾ ਪਹਿਲਾਂ, ਪਹਿਲਾਂ ਸਮੇਂ ਦੇ ਵਿੱਚ। ਹੁਣ ਜਿਹੜਾ ਅੱਜ ਸਾਡਾ ਸਾਡੇ ਸਾਹਮਣੇ ਹੈ, ਜੋ ਸਾਡੇ ਕੋਲ ਹੈ, ਤਾਂ ਲਾਜ਼ਮੀ ਅਸੀਂ ਪਿਛਲੇ ਸਮੇਂ ਦੇ ਵਿੱਚ ਕੋਈ ਚੰਗੇ ਕਰਮ ਕੀਤੇ ਨੇ। ਹੁਣ ਪਿਛਲੇ ਸਮੇਂ ਦਾ ਇਹ ਨਹੀਂ ਹੈ ਕਿ ਅਸੀਂ ਕਿਸੇ ਪਿਛਲੇ ਜਨਮ ਦੇ ਵਿੱਚ ਕੀਤੇ ਨੇ। ਅਸੀਂ ਅੱਜ ਚੰਗੇ ਜ਼ਿੰਦਗੀ ਦੇ ਵਿੱਚ ਹਾਂ, ਚੰਗੇ ਹਾਂ, ਤਾਂ ਪਿਛਲੇ ਕਰਮ ਚੰਗੇ ਨੇ। ਸਤਿਗੁਰੂ ਕਹਿੰਦੇ ਨੇ ਨਾਨਕ ਬਿਨ ਵੈ ਸੋ ਕਿਛ ਪਾਈਐ, ਪੁਰਬ ਲਿਖੇ ਕਾ ਲੈਣਾ। ਇਹ ਤਾਂ ਸਾਡਾ ਅੱਜ ਲੇਖ ਬਣਿਆ, ਅਸੀਂ ਨੇ ਬਣਾਇਆ, ਪਿੱਛੇ ਜੋ ਕੁਝ ਕਰਕੇ ਅੱਜ ਸਾਡੇ ਸਾਹਮਣੇ ਹੈ। ਅੱਜ ਤੂੰ ਲੇਖ ਬਣਾਵੇਂਗਾ, ਇਹ ਕੱਲ੍ਹ ਨੂੰ ਤੇਰੇ ਸਾਹਮਣੇ ਹੋਵੇਗਾ, ਇਹ ਕੱਲ੍ਹ ਨੂੰ ਤੈਨੂੰ ਮਿਲੇਗਾ। ਚੰਗਾ ਮੋਲ ਮੰਦਾ ਬੋਲ, ਚੰਗੇ ਕਰਮ ਕਰ ਮਾੜੇ ਕਰਮ ਕਰ। ਅਥਾਰਟੀ ਦਿੱਤੀ ਹੈ ਰੱਬ ਨੇ ਤੈਨੂੰ, ਖੁੱਲ੍ਹ ਦਿੱਤੀ ਹੈ। ਜਿੰਨਾ ਮਰਜ਼ੀ ਰੱਜ ਕੇ ਚੰਗਾ ਬੋਲ ਸਕਦਾ, ਰੱਜ ਕੇ ਕੁਫਰ ਵੀ ਤੋਲ ਸਕਦਾ, ਰੱਜ ਕੇ ਤੂੰ ਦਗੇਬਾਜ਼ੀਆਂ ਕਰ ਸਕਦਾ, ਚੰਗੇ ਕਰਮ ਵੀ ਕਰ ਸਕਦਾ, ਪਰ ਤੇਰੀ ਆਪਣੀ ਮਰਜ਼ੀ ਹੈ। ਪਰ ਪ੍ਰਵਾਨ ਉਹ ਹੋਣਾ ਗੁਰੂ ਨੂੰ ਜਿਹੜਾ ਗੁਰੂ ਦੇ ਭੈ ਦੇ ਵਿੱਚ ਚੱਲਦਾ। ਨਾ ਨਾਮ ਖਸਮ ਕਾ ਚਿਤ ਨਾ ਕੀਆ, ਕਪਟੀ ਕਪਟ ਕਮਾਣਾ। ਗੁਰੂ ਨੇ ਸਾਨੂੰ ਅਥਾਰਟੀ ਦੇ ਦਿੱਤੀ ਹੈ, ਕਿ ਨਾ ਤਾਂ ਜਨਮ ਤੇਰੇ ਹੱਥ ਦੇ ਵਿੱਚ, ਨਾ ਮਰਨ ਤੇਰੇ ਹੱਥ ਦੇ ਵਿੱਚ ਹੈ, ਜ਼ਿੰਦਗੀ ਤੇਰੇ ਹੱਥ ਦੇ ਵਿੱਚ ਹੈ, ਜਿਵੇਂ ਮਰਜ਼ੀ ਜਿਉਂ ਲੈ, ਇਹਦਾ ਆਨੰਦ ਲੈ ਲੈ, ਭਾਵੇਂ ਨਰਕ ਭਰੀ ਜ਼ਿੰਦਗੀ ਜਿਉਂ ਲੈ, ਤੇਰੇ ਆਪਣੇ ਹੱਥ ਦੇ ਵਿੱਚ ਹੈ। ਪਰ ਸਤਿਗੁਰੂ ਕਹਿੰਦੇ ਨਾਮ ਖਸਮ ਕਾ ਚਿਤ ਨਾ ਕੀਆ। ਇੱਕ ਤਾਂ ਉਹ ਨੇ ਜਿਹੜੇ ਗੁਰੂ ਦੀ ਗੋਦ ਦੇ ਵਿੱਚ ਬਹਿ ਗਏ ਨੇ। ਗੁਰੂ ਦੀ ਗੋਦ ਦਾ ਭਾਵ ਗੁਰੂ ਦੀ ਗੋਦ ਇਹ ਨਹੀਂ ਹੈ ਕਿ ਆਪਾਂ ਹੁਣ ਬੈਠੇ ਹਾਂ। ਗੁਰੂ ਦੀ ਗੋਦ ਅਸੀਂ ਬੋਲਦੇ ਹਾਂ, ਉਹ ਵੀ ਗੁਰੂ ਦੀ ਗੋਦ ਹੈ। ਅਸੀਂ ਵੇਖਦੇ ਹਾਂ, ਉਹ ਵੀ ਗੁਰੂ ਦੀ ਗੋਦ ਹੈ। ਕਿਉਂਕਿ ਜਦੋਂ ਰੱਬ ਦਾ ਭੈ ਹੁੰਦਾ ਹੈ ਨਾ, ਫਿਰ ਸਾਡੀ ਦੇਖਣੀ ਵੀ ਭੈ ਦੇ ਵਿੱਚ ਹੈ, ਸਾਡਾ ਬੋਲਣਾ ਸੁਣਨਾ ਹਰ ਇੱਕ ਚੀਜ਼ ਭੈ ਦੇ ਵਿੱਚ ਹੈ। ਸਤਿਗੁਰਾਂ ਨੇ ਐਗਜੈਂਪਲ ਦਿੱਤੀ ਹੈ ਕਿ ਜਿਵੇਂ ਪਾਣੀ ਦੇ ਵਿੱਚ ਇਸ਼ਨਾਨ ਕਰਨ ਚੱਲੇ ਆ ਕਿ ਫਲਾਣੇ ਤੀਰਥ 'ਤੇ ਇਸ਼ਨਾਨ ਕੀਤੇ ਆ, ਸਾਡੇ ਜਨਮਾਂ ਜਨਮਾਂਤਰਾਂ ਦੀ ਮੈਲ ਲਹਿੰਦੀ ਹੈ। ਸਤਿਗੁਰਾਂ ਨੇ ਸਾਡਾ ਉਹ ਵੀ ਭਰਮ ਦੂਰ ਕਰ ਦਿੱਤਾ। ਉਹ ਕਹਿੰਦੇ ਨੇ ਜਲ ਕੈ ਮੱਜਨ ਜੇ ਗਤ, ਭਗਤ ਕਬੀਰ ਜੀਆਂ ਦਾ ਸ਼ਬਦ ਹੈ, ਜਲ ਕੈ ਮੱਜਨ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਹਾਵੈ। ਮੇਂਢਕ ਡੰਡੀ ਡੱਡ ਉਹ ਤਾਂ ਪਾਣੀ 'ਚ ਰਹਿੰਦੀ ਹੈ। ਇੱਥੋਂ ਤੂੰ ਜਾ ਕੇ ਕੋਹਾਂ ਦੂਰ ਕਿ ਮੈਂ ਫਲਾਣੇ ਤੀਰਥ 'ਤੇ ਗਿਆ, ਅਠਾਹਠ ਤੀਰਥਾਂ 'ਤੇ ਵੀ ਇਸ਼ਨਾਨ ਕਰ ਲਵੇਂ, ਸਤਿਗੁਰੂ ਕਹਿੰਦੇ ਮੇਂਢਕ ਦੀ ਨਿਆਈ ਹੈ। ਕਿਉਂਕਿ ਮੇਂਢਕ ਨੂੰ ਨਾ ਤਾਂ ਪਾਣੀ 'ਤੇ ਹੀ ਮਤਲਬ ਹੈ ਅਤੇ ਨਾ ਉਹ ਕਿ ਮੈਂ ਸਰੋਵਰ ਦੇ ਵਿੱਚ ਹਾਂ, ਤਲਾਬ ਦੇ ਵਿੱਚ ਹਾਂ, ਸਿਰਫ ਉਹਨੂੰ ਤਾਂ ਜਲਬ 'ਤੇ ਹੀ ਮਤਲਬ ਹੈ। ਉਹਨੇ ਤਾਂ ਜਲਬ ਉਹਦੀ ਗੰਦਗੀ ਖਾਣੀ ਹੈ, ਭਾਵੇਂ ਗੰਦਗੀ ਦੇ ਵਿੱਚ ਸੁੱਟਦੇ ਹੋ ਜਾ ਕੇ, ਉਹਨੇ ਆਨੰਦ ਉਹੀ ਉੱਥੋਂ ਵਿੱਚ ਹੀ ਲਾਉਣਾ, ਕੋਈ ਫਰਕ ਨਹੀਂ ਆਉਂਦਾ ਬਿਰਤੀ ਦਾ। ਸਿਰਫ ਪਾਣੀ ਹੋਣਾ ਚਾਹੀਦਾ ਡੱਡ ਦੇ ਲਈ, ਜਲਬ ਹੋਣੀ ਚਾਹੀਦੀ ਹੈ ਖਾਣ ਦੇ ਲਈ। ਜੈਸੇ ਮੈਂਡਕ ਤੈਸੇ ਓਏ ਨਰ ਫਿਰ ਫਿਰ ਜੋਨੀ ਆਵੇ। ਸਤਿਗੁਰੂ ਕਹਿੰਦੇ ਬਦਕਿਸਮਤੀ ਚੁਰਾਸੀ ਲੱਖ ਜੂਨ ਦਾ ਸਰਦਾਰ ਹੋਵੇ ਅਤੇ ਐਗਜੈਂਪਲ ਕਿਹਦੀ ਲਈ ਹੈ? ਇੱਕ ਡੱਡ ਦੀ। ਜਿਵੇਂ ਕਹਿੰਦੇ ਮੇਂਢਕ ਹੈ, ਐਵੇਂ ਉਹ ਨਰ ਹੈ। ਕਿਉਂਕਿ ਨਾ ਤਾਂ ਉਹਨੇ ਉੱਥੇ ਜਾ ਕੇ ਕੁਝ ਸਮਝਿਆ ਕਿ ਮੈਂ ਇਤਨੀ ਦੂਰ ਆਇਆ, ਇੱਥੇ ਕੁਝ ਸਮਝ ਆਏ, ਤੀਰਥ ਸਥਾਨ ਇਸ਼ਨਾਨ ਬਣਿਆ ਕਿਉਂ, ਇਸ ਪਾਣੀ ਦੇ ਵਿੱਚ ਕਿਹੜੀ ਅਜਾਮਤ ਹੈ ਜਿਹੜੀ ਜਨਮਾਂ ਜਨਮਾਂਤਰਾਂ ਦੀ ਮੈਲ ਲਹਿੰਦੀ ਹੈ। ਦਸ ਪੰਜ ਮਿੰਟ ਵੀ ਉੱਥੇ ਬਹਿ ਕੇ ਰੱਬ ਦੀ ਬੰਦਗੀ ਨਹੀਂ ਕੀਤੀ ਤਾਂ ਫਿਰ ਕੀ ਫਾਇਦਾ ਲੱਗਿਆ? ਫਿਰ ਤਾਂ ਡੱਡ ਦੀ ਨਿਆਈ ਹੈ ਨਾ, ਇਸ਼ ਨਹਾ ਕੇ ਆ ਗਿਆ, ਇਸ਼ਨਾਨ ਵੀ ਕਾਹਦਾ? ਹੁਣ ਉਹੀ ਸਤਿਗੁਰੂ ਇੱਥੇ ਕਿਰਪਾ ਕਰਦੇ ਨੇ, ਖਾ ਨਾਮ ਖਸਮ ਕਾ ਚਿਤ ਨਾ ਕੀਆ ਕਪਟੀ ਕਪਟ ਕਮਾਣਾ। ਜਿਹਦੇ ਅੰਦਰ ਕਪਟ ਚੱਲਦਾ ਉਹਨੂੰ ਲੱਖਾਂ ਯਤਨ ਕਰਕੇ ਪਿਆਰ ਦੇ ਨਾਲ, ਗੁੱਸੇ ਦੇ ਨਾਲ ਸਮਝਾ ਲਓ। ਜਿਹਨੇ ਤੁਹਾਡੇ ਨਾਲ ਧੋਖਾ ਕਰਨਾ, ਕਪਟੀ ਚੱਲਣਾ, ਉਹਨੇ ਕਪਟ ਕਰਦੇ ਹੀ ਰਹਿਣਾ, ਉਹਨੇ ਬਦਲਣਾ ਨਹੀਂ ਹੈ। ਕਿਉਂਕਿ ਜਿਹੜਾ ਰੱਬ ਦੇ ਦਰ 'ਤੇ ਗਿਆ ਉੱਥੇ ਨਾ ਕਪਟ ਛੱਡਿਆ, ਗੁਰੂ ਦੇ ਭੈ ਦੇ ਵਿੱਚ ਚੱਲਿਆ ਉੱਥੇ ਨਾ ਉਹਨੇ ਕਪਟ ਛੱਡਿਆ। ਮੰਨ ਲਓ ਦੁਨੀਆ ਦੇ ਵਿੱਚ ਕਈ ਵਾਰ ਆਪਾਂ ਨੇ ਐਗਜੈਂਪਲ ਲਈ ਹੈ ਪ੍ਰਿਥੀ ਚੰਦ ਦੀ, ਉਹਦੇ ਵਰਗਾ ਕੋਈ ਨਹੀਂ ਹੈ ਸੇਵਾ ਕਰਨ ਵਾਲਾ, ਪਰ ਮਨ ਦੇ ਵਿੱਚ ਕਪਟ ਹੈ, ਝੂਠ ਬੋਲਦਾ, ਕੁਫਰ ਤੋਲਦਾ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਪਟੀ ਬੰਦੇ ਦੇ ਲਈ ਕੋਈ ਫਲ ਨਹੀਂ ਹੈ। ਜਾਂ ਜਮ ਦੁਆਰ ਜਾਂ ਪਕੜ ਚਲਾਇਆ ਤਾਂ ਚੱਲਦਾ ਪਛਤਾਣਾ। ਪਤਾ ਕਦੋਂ ਲੱਗਦਾ?
ਕਿ ਕਪਟੀ ਸੀ। ਨੰਬਰ ਇੱਕ ਤਾਂ ਰੱਬ ਨੇ ਪੱਜ ਉਖੇੜ ਦੇਣੇ ਨੇ ਸਾਡੇ, ਜੋ ਵੀ ਅਸੀਂ ਕਰਦੇ ਹਾਂ। ਦੁਨੀਆ ਦੇ ਦਰ ਤੇ ਜੋ ਮਰਜ਼ੀ ਚੱਲ, ਰੱਬ ਨੂੰ ਕੋਈ ਵਾਹ ਵਾਸਤਾ ਨਹੀਂ, ਕਿਸੇ ਧਰਮ ਨੂੰ ਕੋਈ ਵਾਹ ਵਾਸਤਾ ਨਹੀਂ। ਤੂੰ ਆਪਣੀ ਜ਼ਿੰਦਗੀ ਜਿਉਂਦਾ ਆਪਣੇ, ਜਦੋਂ ਤੂੰ ਆੜ ਲੈਂਦਾ ਧਰਮ ਦੀ, ਰੱਬ ਦੇ ਨਾਂ ਦੀ, ਰੱਬ ਸਾਰੇ ਫਿਰ ਉਦੋਂ ਪਾਜ ਉਖੇੜਦਾ। ਆਪਣੀ ਜ਼ਿੰਦਗੀ ਦੇ ਆਧਾਰ ਦੇ ਨਾਲ ਤੂੰ ਟੋਆ ਪੱਟ, ਖੂਹ ਦੇ ਵਿੱਚ ਗਿਰ ਜਾ ਕੇ ਜੋ ਮਰਜ਼ੀ ਕਰ, ਤੇਰੀ ਜ਼ਿੰਦਗੀ ਹੈ। ਪਰ ਜਦੋਂ ਤੂੰ ਧਰਮ ਦੀ ਆੜ ਲੈ ਕੇ ਚੱਲਦਾ, ਰੱਬ ਦੇ ਨਾਂ ਦੀ ਆੜ ਲੈ ਕੇ ਚੱਲਦਾ, ਤਾਂ ਉਦੋਂ ਮਸਲਾ ਸ਼ੁਰੂ ਹੁੰਦਾ ਫਿਰ। ਤਾਂ ਉਦੋਂ ਸਤਿਗੁਰੂ ਪਾਜ ਉਖੇੜਦੇ ਨੇ। ਜਮ ਦੁਆਰ ਜਾ ਪਕੜ ਚਲਾਇਆ ਤਾਂ ਚੱਲਦਾ ਪਛਤਾਣਾ। ਫਿਰ ਹੁਣ ਪਛਤਾਵਾ ਪੱਲੇ ਪੈਂਦਾ, ਫਿਰ ਤਾਂ ਮੂੰਹ ਲਿਕ ਲੁਕਾਉਣ ਦੇ ਲਈ ਥਾਂ ਵੀ ਘੱਟ ਪੈਂਦੀ ਹੈ, ਇਹ ਧਰਤੀ ਵੀ ਘੱਟ ਪੈਂਦੀ ਹੈ ਕਿ ਮੈਂ ਲੁਕੋਵਾਂ ਕਿੱਥੇ। ਇਹ ਪਾਜ ਜਦੋਂ ਗੁਰੂ ਜੀ ਉਖੇੜਦੇ ਨੇ ਸਾਡੇ, ਅੱਜ ਤਾਂ ਆਪਣੀ ਮਰਜ਼ੀ ਦੇ ਨਾਲ, ਪਰ ਜਦੋਂ ਗੁਰੂ ਨੇ ਪਾਜ ਉਖੇੜਦੇ ਨੇ, ਥਾਂ ਵੀ ਸਾਨੂੰ ਘੱਟ ਪੈ ਜਾਂਦੀ ਹੈ। ਫਿਰ ਕੀ ਫਾਇਦਾ ਲੱਗਿਆ ਕੁਫਰ ਤੋਲਣ ਦਾ, ਝੂਠ ਬੋਲਣ ਦਾ, ਕਪਟੀ ਬਣਨ ਦਾ? ਜ਼ਿੰਦਗੀ ਆਨੰਦ ਦੇ ਨਾਲ ਜਿਉ, ਜਿਹੜਾ ਰੱਬ ਦੇ ਦਰ ਤੇ ਪ੍ਰਵਾਨ ਵੀ ਹੋਵੇ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਸਤਿਗੁਰੂ ਕਹਿੰਦੇ ਇਸ ਗੱਲ ਤੋਂ ਤੂੰ ਦੂਰ ਨਹੀਂ ਹੋ ਸਕਦਾ ਜਦੋਂ ਤੱਕ ਦੁਨੀਆ ਹੈ ਕਿ ਮੈਂ ਦੁਨੀਆ ਤੋਂ ਵੱਖਰਾ ਹੋ ਜਾਵਾਂਗਾ। ਬੋਲਣਾ ਵੀ ਪਵੇਗਾ, ਬੁਲਾਉਣਾ ਵੀ ਪਵੇਗਾ, ਜ਼ਿੰਦਗੀ ਦੇ ਵਿੱਚ ਵਿਚਰਨਾ ਵੀ ਪਵੇਗਾ। ਇਹ ਰੱਬ ਨੇ ਖੇਡ ਬਣਾਈ ਹੈ, ਇੱਥੇ ਨਫ਼ਰਤ ਨਹੀਂ ਚੱਲਦੀ। ਅਤੇ ਤੂੰ ਆਪਣੇ ਆਪ ਆਪੇ ਤੋਂ ਬਾਹਰ ਹੋ ਕੇ ਪਿਆਰ ਕਰੇ, ਇੱਥੇ ਪਿਆਰ ਬਹੁਤਾ ਪਿਆਰ ਮੁਹੱਬਤ ਵੀ ਨਹੀਂ ਬਣਦੀ। ਜਿਵੇਂ ਕਹਿੰਦੇ ਜ਼ਿਆਦਾ ਮਿੱਠਾ ਹੋਵੇ, ਜ਼ਿਆਦਾ ਮਿੱਠੇ ਨੂੰ ਵੀ ਕੀੜੀਆਂ ਲੱਗ ਜਾਂਦੀਆਂ ਨੇ। ਸਮੇਂ ਦੇ ਨਾਲ ਚੱਲ, ਵਕਤ ਵਿਚਾਰੇ ਸੋ ਬੰਦਾ ਹੋਏ। ਵਕਤ ਵਿਚਾਰ, ਕਿਉਂਕਿ ਇੱਕ ਦਫਾ ਝੂਠ ਬੋਲ ਲਵੇਂਗਾ ਕਿਸੇ ਦੇ ਨਾਲ, ਦੋ ਦਫਾ, ਤਿੰਨ ਦਫਾ, ਤੀਜੀ ਦਫਾ ਤਾਂ ਫਿਰ ਪਤਾ ਲੱਗ ਹੀ ਜਾਣਾ। ਦੁਨੀਆ ਦੇ ਧਰਮ ਦੀ ਆੜ ਲਵੇਂਗਾ ਜਾਂ ਕੋਈ ਵੀ ਕੋਈ ਕਿਰਤਕਾਰ ਕਰਦਾ, ਦੁਕਾਨਦਾਰੀ ਤੇਰੀ ਚੱਲਦੀ ਹੈ, ਇੱਕ ਦਫਾ ਕੀਤਾ ਝੂਠ, ਦੋ ਦਫਾ ਕੀਤਾ, ਤੀਜੀ ਦਫਾ ਤਾਂ ਅਗਲੇ ਨੂੰ ਪਤਾ ਲੱਗ ਜਾਂਦਾ, ਉਹ ਅਗਲਾ ਦੁਕਾਨ ਬਦਲ ਲੈਂਦਾ ਕਿ ਉਹ ਤਾਂ ਨਿਰਾ ਝੂਠ ਬੋਲਦਾ। ਬੇਸ਼ੱਕ ਮੂੰਹ 'ਤੇ ਸਾਡੇ ਮਠਿਆਸ ਹੈ, ਪਰ ਅੰਦਰ ਤਾਂ ਕਪਟ ਹੀ ਚੱਲਦਾ ਨਾ। ਹੁਣ ਕਪਟ ਦੇ ਲਈ ਸਾਡੇ ਚਾਂਸ ਹੁੰਦੇ ਨੇ ਤਿੰਨ। ਅਸਲ ਮਾ ਤਾਂ ਪਹਿਲੇ ਚਾਂਸ ਦੇ ਵਿੱਚ ਜਿਹਦੇ ਕੋਲ ਰੱਬ ਦੀ ਮਿਹਰ ਹੁੰਦੀ ਹੈ, ਪਹਿਲੇ ਚਾਂਸ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿ ਇਹ ਤਾਂ ਮੂੰਹ ਦਾ ਮਿੱਠੇ ਹੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਦੁਨੀਆ ਦੇ ਵਿੱਚ ਰਹਿਣਾ ਪਿਆਰਿਆ, ਕਿਛ ਸੁਣੀਐ ਕਿਛ ਕਹੀਐ। ਸੁਣਨਾ ਵੀ ਪਵੇਗਾ, ਕਹਿਣਾ ਵੀ ਪਵੇਗਾ। ਇਹਦੇ ਕਰਕੇ ਭਾਲ ਰਹੇ ਅਮ ਰਹਿਣ ਨਾ ਪਾਇਆ, ਜੀਵਤਿਆਂ ਮਰੇ। ਇੱਕ ਸਭ ਤੋਂ ਵੱਡਾ ਸਤਿਗੁਰਾਂ ਨੂੰ ਸਾਨੂੰ ਇੱਕ ਸੁਝਾਅ ਦਿੱਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਪੂਰੀ ਦੁਨੀਆ ਭਾਲ ਕੇ ਵੇਖ ਲਈ ਹੈ, ਅੱਜ ਤੱਕ ਜਿਹੜਾ ਦੁਨੀਆ ਤੇ ਆਇਆ ਉਹ ਪੱਕਾ ਦੁਨੀਆ ਤੇ ਰਿਹਾ ਨਹੀਂ ਹੈ, ਮੌਤ ਉਹਦੀ ਆਈ ਜ਼ਰੂਰ ਹੈ।
ਤੂੰ ਕਰਦਾ ਹੈ ਕਿ ਮੈਂ ਸਦੀਵੀ ਰਹਿਣਾ, ਤੂੰ ਕਰਦਾ ਮੈਂ ਇਦਾਂ ਕਰਨਾ, ਜੀਵਤ ਆ ਮਰਨਾ ਜ਼ਰੂਰ ਪਿਆ। ਜਿਸ ਰੱਬ ਨੇ ਪੈਦਾ ਕੀਤਾ ਹੈ ਤਾਂ ਮਰਨਾ ਵੀ ਹੈ। ਤਾਂ ਫਿਰ ਕਾਹਦਾ ਆਪਣੀ ਜ਼ਿੰਦਗੀ ਦਾ ਗੁਮਾਨ ਕਰਦਾ ਹੈ, ਕਾਹਦਾ ਐਸ਼ੋ ਆਰਾਮ ਦੀ ਜ਼ਿੰਦਗੀ? ਜੋ ਕੁਝ ਦਿੱਤਾ ਰੱਬ ਦੇ ਹੁਕਮ ਦੇ ਭੈ ਦੇ ਵਿੱਚ ਚੱਲੀਏ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।